ਰੇਂਜ ਰੋਵਰ Defander ਉਹ ਗਿਫਟ ਕਰਨੀ ਸੀ ਫਤਿਹ ਮੀਡੀਆ ਫਾਈਵ ਨੂੰ। ਉਹ ਜਦੋਂ ਲੈ ਕੇ ਆ ਰਹੇ ਲੁਧਿਆਣੇ ਵੱਲ ਨੂੰ, ਰਾਹ 'ਚ ਪਰਮੇਸ਼ਰ ਦਰਬਾਰ ਦੇ ਕੋਲ ਉਹਦਾ ਮੁੱਕ ਗਿਆ ਤੇਲ, ਤੇ ਉਹ ਗੱਡੀ ਖੜਾ ਕੇ ਤੇਲ ਲੈਣ ਗਿਆ ਕਿਸੇ ਨੂੰ ਸਕੂਟਰ ਤੇ ਹੱਥ ਦੇ ਕੇ। ਪੈਟਰੋਲ ਪੰਪ ਤੇ ਉਹਨੇ ਦੋ ਸੌ ਦੋ ਹਜ਼ਾਰ ਰੁਪਏ ਦਿੱਤਾ ਤੇ ਕੈਨ ਦੇ ਵਿੱਚ ਪਵਾਇਆ ਡੀਜ਼ਲ। ਤੇ ਜਦ ਨੂੰ ਮੁੜ ਕੇ ਆਇਆ ਉਹ ਫਤਿਹ ਮੀਡੀਆ ਫਾਈਵ ਦੀ ਗੱਡੀ ਨੂੰ ਸਟਾਰਟ ਕਰਨ, ਤਾਂ ਢੱਡਰੀਆਂ ਵਾਲੇ ਅੰਦਰ ਲੈ ਗਏ ਗੱਡੀ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਵਾਂ ਵੀ ਭਾਈ, ਗੱਡੀ ਸਾਡੀ ਬਾਹਰ ਖੜੀ ਸੀਗੀ, ਸਾਡੀ Defander ਲੁਧਿਆਣੇ ਪਹੁੰਚਾਈ ਜਾਵੇ, ਕਿਉਂਕਿ ਤੁਸੀਂ ਕਹਿੰਦੇ ਹੋ ਬਾਹਰ ਕੋਈ ਗਿਫਟ ਕਰ ਗਿਆ। ਅਸੀਂ ਗਿਫਟ ਗੁਫਟ ਨਹੀਂ ਕੀਤੀ, ਉਹ ਸਾਡਾ ਬੰਦਾ ਗੱਡੀ ਲੈ ਕੇ ਆ ਰਿਹਾ ਸੀਗਾ। ਨਹੀਂ ਤਾਂ ਮੈਂ ਤੁਹਾਡੇ ਮੂਹਰੇ ਬੰਦਾ ਵੀ ਲਿਆਉਣਾ ਜਿਹਨੇ ਗੱਡੀ ਲੈ ਕੇ ਦਿੱਤੀ ਆ। ਤੇ ਪਰ ਇਹ ਤਾਂ ਗੱਲ ਹੋ ਗਈ ਵੀ ਬਾਬੇ ਮੋਰ ਬਣ ਕੇ ਪੈ ਗਏ ਸਾਡੀ ਗੱਡੀ ਨੂੰ। ਸੋ ਗੱਡੀ ਵਾਪਸ ਦਵਾਓ ਬਾਈ, ਸਾਰੇ ਵੀਰ ਕਮੈਂਟ ਕਰੋ ਵੀ ਗੱਡੀ ਵਾਪਸ ਸਾਡੀ ਚਾਹੀਦੀ ਆ, ਨਹੀਂ ਅਸੀਂ ਭੁੱਖ ਹੜਤਾਲ ਤੇ ਅਸੀਂ ਬਿਠਾ ਦਾਂਗੇ।